ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਅੱਜ ਅਸੀਂ ਤੁਹਾਨੂੰ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਵਾਵਾਂਗੇ, ਕਿਉਂਕਿ ਅਸੀਂ ਚਾਹੁੰਦੀ ਹਾਂ ਮੈਂ ਕਿ ਅਸੀਂ ਜਿੱਥੇ ਅਸੀਂ ਦਰਸ਼ਨ ਕੀਤੇ, ਤੁਸੀਂ ਵੀ ਕਰੋ। ਵੈਸੇ ਤਾਂ ਸਾਨੂੰ ਸਭ ਨੂੰ ਜ਼ਿੰਦਗੀ ਵਿੱਚ ਜੇ ਵਾਹਿਗੁਰੂ ਚਾਹੇ ਤਾਂ ਇੱਕ ਵਾਰੀ ਸਾਨੂੰ ਜ਼ਰੂਰ ਉਪਰਾਲਾ ਕਰਨਾ ਚਾਹੀਦਾ ਉੱਥੇ ਜਾਣ ਦਾ। ਮੇਰੇ ਮਨ 'ਚ ਵੀ ਇਹ ਸੋਚ ਆਈ ਸੀ ਕਿ ਵੀ ਹੇਮਕੁੰਟ ਸਾਹਿਬ ਮੈਂ ਜਾ ਸਕਦੀ ਹਾਂ ਕਿ ਨਹੀਂ ਜਾ ਸਕਦੀ। ਮੈਂ ਤਾਂ ਜਾ ਨਹੀਂ ਸਕਦੀ ਸੀ, ਪਰ ਵਾਹਿਗੁਰੂ ਜੀ ਲੈ ਗਏ। ਇਸ ਕਰਕੇ ਮੈਂ ਵਾਹਿਗੁਰੂ ਜੀ ਦਾ ਕੋਟ ਕੋਟ ਜਿੰਨਾ ਵੀ ਭਰਨਾ, ਜਿੰਨਾ ਵੀ ਧੰਨਵਾਦ ਕਰਦਾ, ਉਹ ਥੋੜ੍ਹਾ ਹੈ ਕਿ ਬੜੇ ਵਧੀਆ ਦਰਸ਼ਨ ਦੀਦਾਰ ਹੋਏ ਉੱਪਰ ਜਾ ਕੇ ਸਾਨੂੰ। ਔਰ ਇੱਕ ਸਭ ਤੋਂ ਵਧੀਆ ਗੱਲ ਇੱਥੇ ਹੈਗੀ ਹੈ ਕਿ ਜਦੋਂ ਅਸੀਂ ਸ਼੍ਰੀ ਗੁਰੂ ਹੇਮਕੁੰਟ ਸਾਹਿਬ ਦੀ ਯਾਤਰਾ ਕਰਨੀ ਤਾਂ ਅਸੀਂ ਜਿਹੜੇ ਥੱਲੇ ਵਾਲੇ ਪੜਾਅ ਪੜਾਵਾਂ 'ਚ ਰੁਕਦੇ ਹਾਂ, ਉੱਥੇ ਵੀ ਬੜੀ ਸਾਨੂੰ ਸ਼ਾਂਤੀ ਮਿਲਦੀ ਹੈ। ਗੁਰਦੁਆਰਾ ਸ਼੍ਰੀ ਰੇਸ਼ ਰਿਸ਼ੀਕੇਸ ਸਾਹਿਬ, ਗੁਰਦੁਆਰਾ ਗੋਬਿੰਦ ਘਾਟ, ਗੁਰਦੁਆਰਾ ਗੋਬਿੰਦ ਧਾਮ ਅਤੇ ਫਿਰ ਸੱਚਖੰਡ ਸ਼੍ਰੀ ਗੁਰੂ ਹੇ ਹੇਮਕੁੰਟ ਸਾਹਿਬ ਜੀ, ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਤਪ ਅਸਥਾਨ ਹੈ ਇਹਨਾਂ ਦੇ ਪਿਛਲੇ ਜਨਮ ਦਾ। ਅਤੇ ਜਿਹੜਾ ਹੇਮਕੁੰਟ ਸਾਹਿਬ ਹੈ, ਉਹ ਚਮੋਲੀ ਡਿਸਟ੍ਰਿਕਟ 'ਚ ਹੈ ਅਤੇ ਉੱਤਰਾਖੰਡ ਹੈਗਾ ਹੈ, ਉੱਤਰਾਖੰਡ ਵਿੱਚ ਪੈ ਜਾਂਦਾ ਹੈ। ਕਾਫੀ ਉੱਚਾ ਹੈ। ਇੱਥੇ ਠੰਡ ਵੀ ਹੁੰਦੀ ਹੈ, ਮਾਈਨਸ 'ਚ ਟੈਂਪਰੇਚਰ ਹੁੰਦਾ ਮੋਸਟਲੀ, ਪਲੱਸ ਇੱਥੇ ਆਕਸੀਜਨ ਦੀ ਵੀ ਘਾਟ ਹੁੰਦੀ ਹੈ। ਵੈਸੇ ਜਿਵੇਂ ਕਿ ਮੈਂ ਥੋੜ੍ਹੀ ਹਾਰਟ ਪੇਸ਼ੈਂਟ ਸੀ, ਮੈਨੂੰ ਲੱਗ ਰਿਹਾ ਸੀ ਕਿ ਵੀ ਮੈਂ ਚੜ੍ਹਨਾ ਮੇਰੇ ਲਈ ਮੁਸ਼ਕਿਲ ਹੈ, ਪਰ ਦੇਖੋ ਵਾਹਿਗੁਰੂ ਜੀ ਦੀ ਕਮਾਲ ਹੈ ਕਿ ਅਸੀਂ ਬਿਨਾਂ ਮਤਲਬ ਕੁਛ ਇਹੋ ਜਿਹੀ ਚੀਜ਼ ਹੁੰਦੀ, ਅਸੀਂ ਬੜੇ ਆਰਾਮ ਦੇ ਨਾਲ ਸਾਨੂੰ ਵਾਹਿਗੁਰੂ ਜੀ ਲੈ ਗਏ। ਅਤੇ ਉੱਪਰ ਅਸੀਂ ਜਦੋਂ ਸੱਚਖੰਡ ਇੱਥੇ ਪਹੁੰਚੇ, ਅਸੀਂ ਤੁਰੇ ਹੀ ਕੋਈ ਚੱਲੇ ਸੀ ਕੋਈ ਸਾਢੇ ਕੁ ਪੰਜ ਵਜੇ, ਅਸੀਂ ਘੋੜਿਆਂ 'ਤੇ ਗਏ ਹਾਂ ਕਿਉਂਕਿ ਸਾਡੇ ਲਈ ਮੁਸ਼ਕਿਲ ਸੀ। ਔਰ ਦੇਖੋ ਸਭ ਤੋਂ ਜਿਹੜੀ ਮੇਨ ਚੀਜ਼ ਹੈ, ਮਤਲਬ ਪਹਿਲੇ ਤਿੰਨ ਪੜਾਵਾਂ 'ਚ ਸਾਨੂੰ ਕੋਈ ਬਾਰਿਸ਼ ਨਹੀਂ ਹੋਈ, ਅਤੇ ਜਿਵੇਂ ਜਿਵੇਂ ਅਸੀਂ ਗੋਬਿੰਦ ਧਾਮ 'ਚ ਪਹੁੰਚੇ ਹਾਂ ਤਾਂ ਉੱਥੇ ਫਿਰ ਬਾਰਿਸ਼ ਸ਼ੁਰੂ ਹੋਣੀ ਸ਼ੁਰੂ ਹੋ ਗਈ। ਸਾਰੀ ਰਾਤ ਵੀ ਹੁੰਦੀ ਰਹੀ ਔਰ ਦਿਨੇ ਵੀ ਜਦੋਂ ਚੱਲੇ ਉਦੋਂ ਵੀ ਬਾਰਿਸ਼ ਹੁੰਦੀ ਰਹੀ। ਅਤੇ ਬਾਰਿਸ਼ ਵਿੱਚ ਹੀ ਅਸੀਂ ਗਏ ਹਾਂ। ਬਰਸਾਤੀਆਂ ਪਾਈਆਂ ਸੀ ਵੈਸੇ, ਪਰ ਬਰਸਾਤੀਆਂ ਜ਼ਿਆਦਾ ਇੰਨੀ ਜ਼ਿਆਦਾ ਠੀਕ ਨਹੀਂ ਸੀ ਹੈਗੀਆਂ, ਅਤੇ ਪਰ ਫਿਰ ਵੀ ਅਸੀਂ ਗਿੱਲੇ ਹੋ ਗਏ ਸੀ, ਗਰਮ ਕੱਪੜੇ ਪਾਏ ਹੋਏ ਸੀ। ਅਤੇ ਤੁਸੀਂ ਹੁਣ ਦੇਖ ਵੀ ਰਹੇ ਹੋ ਕਿ ਸ਼੍ਰੀ ਹੇਮਕੁੰਟ ਸਾਹਿਬ 'ਚ ਥੋੜ੍ਹੀ ਜਿਹੀ ਥੱਲੇ ਜਿਵੇਂ ਬਰਫ਼ ਜੰਮੀ ਹੈ। ਰਸਤੇ 'ਚ ਵੀ ਸਾਨੂੰ ਦੋ ਤਿੰਨ ਪਹਾੜ ਮਿਲੇ ਸੀ ਜਿਨ੍ਹਾਂ 'ਚ ਬਰਫ਼ ਜੰਮੀ ਹੋਈ ਸੀ। ਦੇਖੋ ਸਾਨੂੰ ਇੰਨਾ ਬੱਦਲ ਹੈ ਕਿ ਸਾਨੂੰ ਸਰੋਵਰ ਵੀ ਠੀਕ ਤਰ੍ਹਾਂ ਨਜ਼ਰ ਨਹੀਂ ਆਉਂਦਾ। ਅਤੇ ਅਸੀਂ ਕੋਈ ਪੌਣੇ ਕੁ ਸੱਤ ਪਹੁੰਚ ਗਏ ਸੀ ਅਤੇ ਵਾਹਿਗੁਰੂ ਜੀ ਨੇ ਸਾਨੂੰ ਸਭ ਤੋਂ ਪਹਿਲਾਂ ਆਪਣੇ ਦਰਸ਼ਨ ਕਰਾਏ। ਉੱਥੇ ਫਿਰ ਜਿਹੜੇ ਜੋੜੇ ਘਰ ਵਿੱਚ ਸੀ ਸੇਵਾ ਦਾ, ਉਹਨਾਂ ਸਾਨੂੰ ਕਿਹਾ ਕਿ ਤੁਸੀਂ ਇਸ਼ਨਾਨ ਕਰ ਦਿਓ, ਪਰ ਸਾਨੂੰ ਕੰਬਣੀ ਬੜੀ ਛਿੜੀ, ਮਤਲਬ ਕੰਬਣੀ ਇੰਨੀ ਛਿੜੀ ਕਿ ਵੀ ਅਸੀਂ ਗੱਲ ਵੀ ਨਹੀਂ ਕਰ ਸਕਦੇ ਸੀ, ਕਿਉਂਕਿ ਗਿੱਲੇ ਕੱਪੜੇ ਸੀ, ਉਹ ਵੀ ਗਰਮ ਵਾਲੇ, ਸੋਰੀ ਸਰਦੀ ਵਾਲੇ, ਅਤੇ ਪਲੱਸ ਸਾਡੇ ਸਾਰਾ ਕੁਛ ਗਿੱਲਾ ਹੋਣ ਕਰਕੇ ਨਾ ਸਾਨੂੰ ਥੋੜ੍ਹਾ ਠੰਡ ਕਰਕੇ ਜ਼ਿਆਦਾ ਸਾਨੂੰ ਇਹ ਮਹਿਸੂਸ ਹੋਈ। ਫਿਰ ਅਸੀਂ ਇਸ਼ਨਾਨ ਨਹੀਂ ਕਰ ਪਾਏ, ਜਿਵੇਂ ਵਾਹਿਗੁਰੂ ਜੀ ਦੀ ਕਿਰਪਾ, ਕਿਉਂਕਿ ਜੋ ਚਾਹੁੰਦੇ ਉਹ ਹੁੰਦਾ ਉਹੀ ਹੈ। ਫਿਰ ਅਸੀਂ ਪੰਜ ਇਸ਼ਨਾਨੀ ਕੀਤਾ ਸਰੋਵਰ ਦੇ ਕੰਢੇ ਜਾ ਕੇ। ਉਸ ਤੋਂ ਬਾਅਦ ਅਸੀਂ ਗਰਮ ਗਰਮ ਚਾਹ ਦਾ ਲੰਗਰ ਛਕਿਆ। ਫਿਰ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਉੱਪਰ ਚਲੇ ਜਾਓ, ਜਿੱਥੇ ਮਤਲਬ ਸੱਚਖੰਡ ਪ੍ਰਕਾਸ਼ਮਾਨ ਹੈ ਗੁਰੂ ਗ੍ਰੰਥ ਸਾਹਿਬ ਸਾਹਿਬ ਜੀ। ਅਸੀਂ ਉੱਥੇ ਗਏ ਅਤੇ ਉੱਥੇ ਜਾ ਕੇ ਉੱਥੇ ਉਹਨਾਂ ਨੇ ਕਿਹਾ ਸੀ ਕੰਬਲ ਵੀ ਪਏ ਹੁੰਦੇ ਨੇ। ਫਿਰ ਅਸੀਂ ਕੰਬਲ ਲਿੱਤੇ, ਮੈਂ ਆਪਣੇ ਡੈਡੀ ਜੀ ਨੂੰ ਵੀ ਦਿੱਤੇ ਅਤੇ ਮੈਂ ਵੀ ਲਿੱਤੇ ਕੰਬਲ। ਅਤੇ ਫਿਰ ਸਾਨੂੰ ਥੋੜ੍ਹਾ ਜਿਹਾ ਉੱਥੇ ਅੱਧਾ ਪੌਣਾ ਘੰਟਾ ਬੈਠੇ ਅਤੇ ਆਰਾਮ ਆਇਆ ਉੱਥੇ। ਵੈਸੇ ਵਾਕਈ ਜਦੋਂ ਅਸੀਂ ਉੱਥੇ ਜਾਂਦੇ, ਉੱਪਰ ਸ਼੍ਰੀ ਗੁਰੂ ਹੇਮਕੁੰਟ ਸਾਹਿਬ ਦੇ ਉੱਥੇ ਬੈਠਦੇ ਹਾਂ ਅਸੀਂ, ਅਤੇ ਸਾਨੂੰ ਲੱਗਦਾ ਕਿ ਜਿਵੇਂ ਅਸੀਂ ਪਤਾ ਨਹੀਂ ਕਿੱਥੇ ਵਾਕਈ ਹੀ ਸਵਰਗਾਂ 'ਚ ਬੈਠੇ ਹੋਏ ਹਾਂ। ਉੱਥੇ ਸਾਨੂੰ ਕੋਈ ਦੁਨੀਆਂਦਾਰੀ, ਕੋਈ ਇੱਧਰ ਉੱਧਰ ਦੀ ਚੀਜ਼ਾਂ ਯਾਦ ਨਹੀਂ ਰਹਿੰਦੀਆਂ। ਐਂਡ ਉਸ ਤੋਂ ਬਾਅਦ I think ਕੋਈ ਸਾਢੇ ਨੌ ਵਜੇ ਤੋਂ ਬਾਅਦ, ਨੌ ਵੱਜ ਕੇ ਤੇਤੀ ਮਿੰਟ 'ਤੇ ਪਹਿਲੀ ਅਰਦਾਸ ਹੋਈ ਉੱਥੇ, ਜਦੋਂ ਸਾਰੀ ਸੰਗਤ ਆ ਕੇ ਬੈਠ ਜਾਂਦੀ ਇਸ਼ਨਾਨ ਕਰਕੇ। ਅਤੇ ਅਰਦਾਸ ਬਾਅਦ ਵਿੱਚ ਸਭ ਤੋਂ ਅੱਛੀ ਗੱਲ ਹੈ ਕਿ ਵੀ ਉੱਥੇ ਉਹਨਾਂ ਨੇ ਇੱਕ ਨਾ ਪੀ ਟੀ ਸੀ ਸਿਮਰਨ 'ਤੇ ਉਹ ਸ਼ੁਰੂ, ਅੱਛਾ, ਅਰਦਾਸ ਵੀ ਤੁਹਾਨੂੰ ਸਭ ਤੋਂ ਪਹਿਲਾਂ ਦੱਸਾਂ ਕਿ ਅਰਦਾਸ ਉੱਥੇ ਮਤਲਬ ਉੱਥੇ ਦਾ ਕੀ ਹੈਗਾ ਏ, ਉੱਥੇ ਤਿੰਨ ਜਣੇ ਖੜ੍ਹੇ ਹੁੰਦੇ ਨੇ ਪਹਿਲਾਂ ਜਦੋਂ ਅਰਦਾਸ ਹੁੰਦੀ ਹੈ ਨਾ, ਤਿੰਨ ਤਿੰਨ ਜਣੇ ਮਤਲਬ ਅਗਲੇ ਪਾਸੇ, ਦੋ ਜਣੇ ਪਿੱਛੇ ਹੁੰਦੇ, ਜਿਵੇਂ ਟੋਟਲ ਪੰਜ ਜਣੇ ਹੁੰਦੇ ਨੇ ਜਦੋਂ ਅਰਦਾਸ ਕਰਦੇ ਨੇ। ਅਤੇ ਅਰਦਾਸ ਕਰਨ ਤੋਂ ਬਾਅਦ ਫਿਰ ਉੱਥੇ ਜਿਹਨੂੰ ਮੁੱਖ ਵਾਕ ਲੈ ਲੈਂਦੇ ਨੇ। Then ਫਿਰ ਉਹ ਕੀ ਕਰਦੇ ਨੇ, ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕਰਦੇ ਨੇ। ਉਹ ਵਾਲਾ ਜਿਹੜਾ ਪਾਠ ਹੈ ਸੁਖਮਨੀ ਸਾਹਿਬ ਜੀ ਦਾ, ਉਹ ਪੀ ਟੀ ਸੀ ਸਿਮਰਨ 'ਤੇ ਲਾਈਵ ਆਉਂਦਾ ਵਾ। ਅਤੇ ਜਦੋਂ ਐਕਚੁਅਲੀ ਮੇਰਾ ਨਾ ਫੋਨ ਦਾ ਏਅਰਟੈਲ ਦਾ ਹੈਗਾ ਹੈ ਕਨੈਕਸ਼ਨ, ਅਤੇ ਉੱਥੇ ਜਦੋਂ ਅਸੀਂ ਉੱਪਰ ਪਹੁੰਚੇ ਹਾਂ ਤਾਂ ਪਹਿਲਾਂ ਰਸਤੇ 'ਚ ਤਾਂ ਕੋਈ ਕਨੈਕਸ਼ਨ ਨਹੀਂ ਆ ਰਿਹਾ, ਉੱਪਰ ਆਏ ਤਾਂ ਉੱਪਰ ਟਾਵਰ ਆ ਗਏ, ਹੈ ਨਾ। ਫਿਰ ਮੈਂ ਆਪਣੇ ਪੇ ਮੰਮਾ ਨਾਲ ਗੱਲ ਕੀਤੀ, ਆਪਣੇ ਘਰ ਵੀ ਗੱਲ ਕੀਤੀ, ਦੱਸਿਆ ਸੀ ਉਹਨਾਂ ਨੂੰ, ਉਹਨਾਂ ਨੂੰ ਉਹਨਾਂ ਨੂੰ ਦਰਸ਼ਨ ਦੀਦਾਰ ਫੋਨ 'ਤੇ ਕਰਾਏ ਸੀ। ਅਤੇ ਫਿਰ ਅਸੀਂ ਉਹਨਾਂ ਨੂੰ ਦੱਸਿਆ ਕਿ ਵੀ ਮ ਡੈਡੀ ਨੇ ਦੱਸਿਆ ਕਿ ਵੀ ਉਹਨਾਂ ਨੂੰ ਕਹਿ ਕੇ ਵੀ ਹੁਣ ਲਾਈਵ ਆਉਣਾ ਹੈ, ਅਤੇ ਮੈਂ ਕਿਹਾ ਚਲੋ ਲਾਈਵ ਹੋਰ ਵੀ ਦਰਸ਼ਨ ਕਰਨਗੇ, ਨਾਲੇ ਅਸੀਂ ਆਏ ਸਾਡੇ ਵੀ ਦਰਸ਼ਨ ਕਰ ਲੈਣਗੇ। ਅਤੇ ਫਿਰ ਅਸੀਂ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਚੈਨਲ ਲਗਾਓ, ਅਤੇ ਉਹਨਾਂ 'ਚ ਲਗਾਇਆ ਅਤੇ ਉਹਨਾਂ ਨੇ ਫਿਰ ਦੇਖਿਆ, ਸਾਨੂੰ ਵੀ ਦੇਖਿਆ, ਮਤਲਬ ਆਉਂਦਾ ਹੈ, ਮਤਲਬ ਹਰ ਅਰਦਾਸ ਤੋਂ ਬਾਅਦ, ਹਰ ਅਰਦਾਸ ਤੋਂ ਬਾਅਦ ਮੈਨੂੰ ਪਤਾ ਨਹੀਂ, ਪਰ ਅਸੀਂ ਜਦੋਂ ਗਏ ਉਦੋਂ ਹੋਇਆ ਵਾ। ਸੁਖਮਨੀ ਸਾਹਿਬ ਦਾ ਪਾਠ ਜਿੰਨੇ ਤੱਕ ਚੱਲਦਾ ਰਿਹਾ, ਉਹ ਲਾਈਵ ਚੱਲਦਾ ਪਾਠ ਸਾਰਾ ਨਾ। ਅਤੇ then ਅਸੀਂ ਮਤਲਬ ਕਿ ਦੋ ਅਸ਼ਟਪਦੀਆਂ ਹੋ ਗਈਆਂ ਸੀ ਸੁਖਮਨੀ ਸਾਹਿਬ ਦੇ, ਕਿਉਂਕਿ ਅਸੀਂ ਘੋੜਿਆਂ ਨੇ ਵਾਲਿਆਂ ਨੇ ਟਾਈਮ ਦਿੱਤਾ ਸੀ ਕਿ ਤੁਸੀਂ ਸਾਢੇ ਦਸ ਵਜੇ ਤੱਕ ਥੱਲੇ ਆ ਜਿਓ, ਥੋੜ੍ਹਾ ਜਿਹਾ ਨੀਚੇ ਜਾਣਾ ਪੈਂਦਾ ਵਾ। ਅਤੇ ਅਸੀਂ ਕਿਹਾ ਠੀਕ ਹੈ, ਕਿਉਂਕਿ ਥੋੜ੍ਹਾ ਜਿਹਾ ਸਾਨੂੰ ਆਪਣੇ ਆਪ ਨੂੰ ਥੋੜ੍ਹਾ ਠੀਕ ਵੀ ਮਹਿਸੂਸ ਹੋਣ ਲੱਗ ਪਿਆ ਸੀ, ਕਿਉਂਕਿ ਥੋੜ੍ਹਾ ਕੰਬਲਾਂ 'ਚ ਬੈਠਣ ਨਾਲ ਥੋੜ੍ਹਾ ਜਿਹਾ ਸਾਨੂੰ ਨਿੱਘ ਮਿਲਿਆ, ਵਾਹਿਗੁਰੂ ਜੀ ਦੇ ਨਾਲ ਉਹਨੂੰ ਯਾਦ ਕੀਤਾ, ਸਾਨੂੰ ਥੋੜ੍ਹਾ ਜਿਹਾ ਅੱਛਾ ਲੱਗਾ। ਫਿਰ ਦੇਖੋ ਉੱਥੇ ਕਿੰਨੀ ਵਧੀਆ ਰੂਟੀਨ ਹੈ, ਡਿਸਿਪਲਨ ਹੈ ਕਿ ਜਿਨ੍ਹਾਂ ਜਿਨ੍ਹਾਂ ਨੇ ਕੰਬਲ ਲਿੱਤਾ ਸੀ, ਆਪਣੇ ਸਾਰੇ ਕੰਬਲ ਉੱਥੇ ਤੈਅ ਲਗਾ ਕੇ ਫਿਰ ਉੱਥੇ ਰੱਖਦੇ ਨੇ ਜਿੱਥੇ ਰੱਖਦੇ ਨੇ। ਉਹਦੇ ਦੇਖੋ ਕਿੰਨਾ ਵਧੀਆ ਮਤਲਬ ਸਕੂਨ ਆ, ਤੁਹਾਨੂੰ ਦੇਖਣ 'ਚ ਹੀ ਲੱਗ ਰਿਹਾ ਹੋਏਗਾ ਕਿ ਜਿਵੇਂ ਸਾਕਸ਼ਾਤ ਉੱਥੇ ਗੁਰੂ ਗੋਬਿੰਦ ਸਿੰਘ ਜੀ ਬੈਠੇ ਨੇ ਅਤੇ ਸਭ ਨੂੰ ਆਸ਼ੀਰਵਾਦ ਦੇ ਰਹੇ ਨੇ। ਮਤਲਬ ਉੱਥੇ ਬਜ਼ੁਰਗਾਂ ਤੋਂ ਬਜ਼ੁਰਗ ਔਰ ਛੋਟੇ ਬੱਚੇ ਤੋਂ ਬ- ਛੋਟਾ ਬੱਚਾ ਉੱਥੇ ਆਇਆ, ਪਰ ਸਾਰਿਆਂ 'ਤੇ ਵਾਹਿਗੁਰੂ ਜੀ ਨੇ ਆਪਣਾ ਹੱਥ ਸਿਰ 'ਤੇ ਹੱਥ ਰੱਖਿਆ ਸੀ ਕਿ ਕਿਸੇ ਨੂੰ ਕੋਈ ਕੁਛ ਇਹੋ ਜਿਹਾ ਨਹੀਂ ਹੋਇਆ। ਚਲੋ ਲੋਕੀ ਚਲੋ ਫੋਟੋ ਖਿੱਚਣਾ ਉੱਥੇ ਲਿਖਿਆ ਹੋਇਆ ਸੀ ਮਨਾ ਹੈ, ਪਰ ਅਸੀਂ ਵੀ ਖਿੱਚ ਲਈ, ਗਲਤ ਕੰਮ ਹੈ, ਪਰ ਥੋੜ੍ਹਾ ਜਿਹਾ ਆਪਣੇ ਮਨ 'ਚ ਇੱਕ ਚਾਅ ਹੁੰਦਾ ਹੈ ਕਿ ਅਸੀਂ ਇੰਨੀ ਮਤਲਬ ਦੂਰੋਂ ਆਏ ਹਾਂ ਅਤੇ ਅਸੀਂ ਥੋੜ੍ਹਾ ਵਾਹਿਗੁਰੂ ਜੀ ਨੂੰ, ਵੈਸੇ ਤਾਂ ਅਸੀਂ ਇੰਨਾ ਬਿਆਨ ਨਹੀਂ ਕਰ ਸਕਦੇ, ਪਰ ਫਿਰ ਵੀ ਥੋੜ੍ਹਾ ਜਿਹਾ ਕਿ ਵੀ ਯਾਦਗਿਰੀ ਰਹੇਗੀ ਕਿ ਵੀ ਸਾਨੂੰ ਅਸੀਂ ਇਹਨਾਂ ਦਿਨਾਂ 'ਚ ਗਏ ਸੀ। ਇਸ ਕਰਕੇ ਇੱਕ ਵੀਡੀਓ ਬਣਾਈ ਔਰ ਮੈਂ ਤੁਹਾਨੂੰ ਸੈਂਡ ਵੀ ਕਰ ਰਹੀ ਹਾਂ।
ਅਤੇ ਇਹ ਵੀ ਵਾਹਿਗੁਰੂ ਜੀ ਦੀ ਕਿਰਪਾ ਹੈ, ਹੋਰ ਤਾਂ ਅਸੀਂ ਕੋਈ ਮੈਂ ਅਸੀਂ ਆਪਣੇ ਆਪ ਕੁਛ ਨਹੀਂ ਕਰ ਸਕਦੇ। ਜੇ ਜਿਵੇਂ ਤੁਹਾਨੂੰ ਅੱਛੀ ਲੱਗੀ, ਪਸੰਦ, ਮੈਂ ਤੁਹਾਨੂੰ ਇਸ ਕਰਕੇ ਦੱਸ ਰਹੀ ਹਾਂ ਕਿ ਜਿਨ੍ਹਾਂ ਨੇ ਜਾਣਾ ਹੈ ਉਹ ਆਪਣਾ ਬਣਾਉਣ ਵਾਕਈ ਜਾਣ, ਵਾਹਿਗੁਰੂ ਆਪਣੇ ਆਪ ਹੀ ਹਿੰਮਤ ਦਿੰਦੇ ਨੇ। ਬੇਸ਼ੱਕ ਦੀ ਜਿਵੇਂ ਪੜਾਵਾਂ 'ਚ ਨਾ ਰੁਕਣਾ ਤੇ ਇੱਕ ਦਿਨ ਜਾਂ ਦੋ ਦਿਨ ਵੀ ਰੁਕ ਸਕਦੇ ਨੇ, ਕੋਈ ਦਿੱਕਤ ਨਹੀਂ। ਉੱਥੇ ਏਸੀ ਰੂਮ ਵੀ ਹੈ, ਬੜੇ ਅੱਛੇ ਰੂਮ ਹੈ, ਹਾਲ ਵੀ ਹੈ, ਲੰਗਰ ਚੌਵੀ ਘੰਟੇ ਚੱਲਦਾ ਵਾ। ਮਤਲਬ ਦਿਨੇ ਸਵੇਰੇ ਜਦੋਂ ਵੀ ਤੁਸੀਂ ਜਾਓ ਲੰਗਰ ਮਿਲ ਜਾਂਦਾ ਵਾ। ਮਤਲਬ ਉੱਥੋਂ ਦੇ ਸੇਵਾਦਾਰ ਪ੍ਰਬੰਧਕ ਬੜੇ ਅੱਛੇ ਨੇ, ਮਤਲਬ ਬੜਾ ਅੱਛਾ ਠੀਕ ਹੈ। ਹਾਂ, ਥੋੜ੍ਹਾ ਜਿਹਾ ਹੁੰਦਾ ਉਹ ਮਹਿੰਗਾ ਹੁੰਦਾ, ਕਿਉਂਕਿ ਓਬਵੀਅਸਲੀ ਇਹਨਾਂ ਦਿਨਾਂ ਵਿੱਚ ਥੋੜ੍ਹਾ ਉਹਨਾਂ ਦਾ ਵੀ ਇਹੀ ਹੁੰਦਾ ਵਾ ਟਾਈਮ ਕਿ ਜਿਹੜੇ ਥੋੜ੍ਹਾ ਉਹਨਾਂ ਨੇ ਕਮਾਈ ਕਰਨੀ ਹੁੰਦੀ, ਜਿਹੜੇ ਦੁਕਾਨਦਾਰ ਵਗੈਰਾ ਸਾਰੇ ਹੁੰਦੇ ਨੇ। ਅਤੇ ਮੈਂ ਸੋ ਉਹ ਸਾਨੂੰ ਉਹਨਾਂ ਨੇ ਉੱਥੇ ਇੱਥੇ ਇੱਥੇ ਪ੍ਰਸ਼ਾਦ ਨਹੀਂ ਦਿੰਦੇ, ਇਹਨਾਂ ਨੇ ਸਿਰਫ ਕਿਹਾ ਕਿ ਤੁਹਾਨੂੰ ਗੋਬਿੰਦ ਘਾਟ ਤੋਂ ਲੈਣਾ ਜਿਹੜਾ ਪਿੰਨੀਆਂ ਦਾ ਪ੍ਰਸ਼ਾਦ ਹੁੰਦਾ ਵਾ। ਅਤੇ ਕਿਉਂਕਿ ਓਬਵੀਅਸਲੀ ਇੰਨੀ ਦੂਰੋਂ ਮਤਲਬ ਘੋੜਿਆਂ 'ਚ ਲੈ ਕੇ ਜਾਣਾ ਪ੍ਰਸ਼ਾਦ ਮੁਸ਼ਕਿਲ ਹੁੰਦਾ ਵਾ। ਹੁਣ ਤੁਸੀਂ ਦੇਖ ਰਹੇ ਹੋਗੇ, ਦੇਖੋ ਸਾਰੇ ਆਪਣੇ ਆਪਣੇ ਕੰਬਲ ਤੈਅ ਕਰਕੇ ਰੱਖ ਰਹੇ ਨੇ। ਮਤਲਬ ਇਹ ਮੈਨੂੰ ਬੜੀ ਅੱਛੀ ਚੀਜ਼ ਲੱਗੀ ਹੈ, ਐ ਨਹੀਂ ਕਿ ਜਿਹੜੀ ਚੀਜ਼ ਯੂਜ਼ ਕੀਤੀ ਉੱਥੇ ਸੁੱਟ ਦਿੱਤੀ। ਅਤੇ ਉਸ ਤੋਂ ਬਾਅਦ ਅਸੀਂ ਫਿਰ ਆਪਣਾ ਮੱਥਾ ਟੇਕਿਆ, ਪ੍ਰਸ਼ਾਦ ਬਾਹਰੋਂ ਲਿੱਤਾ। ਦੇਖੋ ਅੰਦਰ ਪ੍ਰਸ਼ਾਦ ਨਹੀਂ ਹੁੰਦਾ, ਬਾਹਰ ਦਿੰਦੇ ਪ੍ਰਸ਼ਾਦ। ਆਟੇ ਦਾ ਪ੍ਰਸ਼ਾਦ ਵੀ ਬੜਾ ਸਵਾਦ ਪ੍ਰਸ਼ਾਦ ਸੀ, ਮਤਲਬ ਬੜਾ ਆਨੰਦ ਆਇਆ ਖਾ ਕੇ, ਗਰਮ ਗਰਮ ਪ੍ਰਸ਼ਾਦ ਸੀ। ਫਿਰ ਅਸੀਂ ਆਪਣਾ ਚਾਲਾ ਪਾਇਆ ਘੋੜਿਆਂ 'ਤੇ ਹੀ, ਉਤਰੇ ਥੱਲੇ। ਅਤੇ ਫਿਰ ਕਿਉਂਕਿ ਉਦੋਂ ਵੀ ਬਾਰਿਸ਼ ਹੁੰਦੀ ਰਹੀ, ਮਤਲਬ ਆਉਣ ਜਾਣ 'ਚ ਬਾਰਿਸ਼ ਸੀ। ਹਾਂ, ਜੇ ਥੋੜ੍ਹਾ ਹੀ ਹੋਰ ਵੇਟ ਕਰਨ ਦੇ ਸ਼ਾਇਦ ਬਾਰਿਸ਼ ਰੁਕ ਗਈ ਸੀ ਵੈਸੇ। ਜਿਹੜੀ ਸ਼ਾਇਦ ਦੂਜੀ ਅਰਦਾਸ ਹੋਈ ਸੀ, ਕਿਉਂਕਿ ਸਾਡੇ ਨਾਲ ਹੀ ਸੀ ਇੱਕ ਹੋਰ ਸਾਡੇ ਰੂਮ 'ਚ ਰਹਿੰਦੇ ਸੀ ਆਂਟੀ ਜੀ, ਉਹ ਕਹਿੰਦੇ ਸੀ ਕਿ ਉਹਨਾਂ ਨੇ ਸੈਕਿੰਡ ਮਤਲਬ ਉਹਨਾਂ ਨੇ ਅਰਦਾਸ ਆਪਣੀ ਸੁਣੀ ਹੈ ਅਤੇ ਦੂਜੀ ਤੀਜੀ ਅਸ਼ਟਪਦੀ 'ਚ ਪਹੁੰਚ ਗਏ ਸੀ ਉੱਪਰ। ਅਤੇ ਅਸੀਂ ਜੇ ਥੋੜ੍ਹਾ ਹੋਰ ਲੇਟ ਹੁੰਦੇ ਤਾਂ ਸ਼ਾਇਦ ਉਦੋਂ ਨਾ ਹੁੰਦਾ। ਅਤੇ ਵੈਸੇ ਮੇਰੇ ਮਨ 'ਚ ਆਇਆ ਸੀ ਕਿ ਅਸੀਂ ਪੈਦਲ ਵੀ ਜਾ ਸਕਦੇ ਸੀ, ਪਰ ਚਲੋ ਜੋ ਹੋਣਾ ਉਹ ਤਾਂ ਹੋ ਗਿਆ। ਅਤੇ ਉਸ ਤੋਂ ਬਾਅਦ ਫਿਰ ਅਸੀਂ ਮਤਲਬ ਬੜਾ ਆਨੰਦ ਮਾਣਿਆ। ਅਤੇ ਮੇਰੀ ਵੀਡੀਓ ਜ਼ਰੂਰ ਜ਼ਰੂਰ ਦੇਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।